ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਬੂੰਦੀ ਵਾਲੇ ਲੱਡੂ। ਲੱਡੂ ਘਰ ਦੇ ਵਿੱਚ ਅਸੀਂ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਆਪਾਂ ਜਿਹੜੇ ਦਾ ਸਮਾਨ ਆ ਉਹ ਤਿਆਰ ਕਰ ਲਿਆ। ਹਾਂਜੀ, ਅਸੀਂ ਜਿਹੜਾ ਲੱਡੂਆਂ ਦਾ ਸਮਾਨ ਲਿਆ, ਅਸੀਂ ਉਹ ਮਿਣ ਕੇ ਨਹੀਂ ਲਿਆ, ਅਸੀਂ ਉਹ ਤੋਲ ਕੇ ਲਿਆ। ਅਸੀਂ 250 ਗ੍ਰਾਮ ਸਾਡਾ ਬੇਸਣ ਹੈ ਤੇ 250 ਗ੍ਰਾਮ ਹੀ ਸਾਡੀ ਚੀਨੀ ਹੈ। ਦੋ ਅਸੀਂ ਬੜੀ ਇਲਾਇਚੀ ਲਈ ਤੇ ਇੱਕ ਚਮਚ ਅਸੀਂ ਮਗਜ਼ ਦਾ ਲਿਆ। ਇੱਕ ਕੌਲੀ ਅਸੀਂ ਲਈ ਹੈ ਬੇਸਣ ਨੂੰ ਘੋਲਣ ਵਾਸਤੇ ਪਾਣੀ ਦੀ। ਇਹ ਇੱਕ ਕੌਲੀ ਜਿਹੜੀ ਪੂਰੀ ਲੱਗ ਜਾਣੀ ਹੈ ਘੋਲਣ ਦੇ ਵਿੱਚ। ਇਹਨੂੰ ਆਪਾਂ ਨੇ ਇੱਕ ਵਾਰੀ ਨਹੀਂ, ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਆਪਾਂ ਨੇ ਪਾਣੀ ਦੇ ਵਿੱਚ ਮਿਕਸ ਕਰਨਾ। ਹੁਣ ਆਪਾਂ ਇਲਾਇਚੀਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਉੱਪਰ ਤੇ ਕੁੱਟ ਲਵਾਂਗੇ, ਫਿਰ ਜਿਹੜੇ ਇਹਨਾਂ ਦੇ ਬੀਜ ਹੈ ਉਹਨਾਂ ਨੂੰ ਆਪਾਂ ਨੇ ਕੱਢ ਲੈਣਾ। ਕੱਢ ਕੇ ਫਿਰ ਆਪਾਂ ਉਹਨਾਂ ਨੂੰ ਪਾਊਡਰ ਬਣਾਵਾਂਗੇ। ਜਿਹੜਾ ਇਹ ਬੜੀ ਇਲਾਇਚੀ ਹੈ, ਇਹ ਲੱਡੂਆਂ ਵਿੱਚ ਪਾਉਣੀ ਬਹੁਤ ਹੀ ਜ਼ਰੂਰੀ ਹੈ ਤੇ ਇਹਦੇ ਨਾਲ ਹੀ ਜਿਹੜਾ ਸਾਡੇ ਲੱਡੂਆਂ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਇਹ ਆਪਾਂ ਜ਼ਰੂਰ ਪਾਵਾਂਗੇ। ਹੁਣ ਦੇਖੋ, ਅਸੀਂ ਬੀਜ ਕੱਢ ਲਏ ਤੇ ਆਪਾਂ ਇਹਨਾਂ ਨੂੰ ਪਾਊਡਰ ਬਣਾਵਾਂਗੇ। ਤੇ ਜਿਹੜੇ ਮਗਜ਼ ਆ ਉਹ ਆਪਾਂ ਸਾਬਤ ਹੀ ਪਾਵਾਂਗੇ। ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਕੇ, ਧੁੱਪ ਲਵਾਈ ਹੋਈ ਹੈ, ਤੇ ਆਪਾਂ ਉਹਨੂੰ ਐਸੇ ਤਰ੍ਹਾਂ ਹੀ ਪਾ ਦਾਂਗੇ। ਉਹਨਾਂ ਨੂੰ ਕੋਈ ਕੁੱਟਣੇ ਦੀ ਲੋੜ ਨਹੀਂ। ਜਿਹੜੀ ਇਲਾਇਚੀ ਉਹਦੇ ਬੀਜਾਂ ਨੂੰ ਆਪਾਂ ਕੁੱਟਾਂਗੇ। ਜਿਹੜੇ ਲੱਡੂ ਹੈ ਸਾਡੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਕੋਈ ਵੀ ਚੀਜ਼ ਹੈ ਜਿਹੜੀ ਆਪਾਂ ਨੇ ਸਮਾਨ ਪਾਉਣਾ, ਬੇਸਣ ਪਾਉਣਾ, ਚੀਨੀ ਪਾਉਣੀ ਹੈ, ਇਹ ਆਪਾਂ ਨੇ ਮਿਣ ਕੇ ਨਹੀਂ ਪਾਉਣੀ, ਇਹ ਤੋਲ ਕੇ ਹੀ ਪਾਉਣੀ ਹੈ, ਕਿਉਂਕਿ ਜਿੰਨੀ ਚੀਨੀ ਪੈਣੀ ਹੈ ਉਹ 'ਤੇ ਅੱਧਾ ਪਾਣੀ ਪੈਣਾ। ਜੇ ਕੌਲੀ ਇੱਕ ਚੀਨੀ ਦੀ ਹੈ ਤਾਂ ਆਪਾਂ ਨੇ ਚਾਸ਼ਨੀ ਬਣਾਉਣੀ, ਉਹਦੇ 'ਚ ਅੱਧੀ ਕੌਲੀ ਪਾਣੀ ਦੀ, ਉਹੀ ਕੌਲੀ ਜਿਹੜੀ ਪਾਣੀ ਦੀ ਅੱਧੀ ਪੈਣੀ ਹੈ। ਤੇ ਹੁਣ ਬਣਾਵਾਂਗੇ ਆਪਾਂ ਬੇਸਣ। ਬੇਸਣ ਦੇ ਵਿੱਚ ਆਪਾਂ ਪਾਵਾਂਗੇ ਪਾਣੀ। ਬੇਸਣ ਦਾ ਘੋਲ ਆਪਾਂ ਨੇ ਤਿਆਰ ਕਰਨਾ। ਦੇਖੋ, ਇੱਕ ਕੌਲੀ ਅਸੀਂ ਪਾਣੀ ਦੀ ਲਈ, ਉਹਦੇ ਵਿੱਚ ਪਹਿਲਾਂ ਅਸੀਂ ਅੱਧੀ ਕੌਲੀ ਜਿਹੜੀ ਪਾਣੀ ਦੀ ਬੇਸਣ ਦੇ ਵਿੱਚ ਪਾਤੀ ਤੇ ਆਪਾਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਕੇ ਫਿਰ ਆਪਾਂ ਦੇਖਦੇ ਹਾਂ, ਜੇ ਪਾਣੀ ਦੀ ਸਾਨੂੰ ਲੋੜ ਪਈ ਤਾਂ ਅਸੀਂ ਹੋਰ ਪਾਣੀ ਪਾਵਾਂਗੇ। ਦੇਖੋ, ਹੁਣ ਸਾਡਾ ਜਿਹੜਾ ਘੋਲ ਆਪਾਂ ਘੋਲ ਲਿਆ, ਇਹ ਬਹੁਤ ਜ਼ਿਆਦਾ ਗਾੜ੍ਹਾ ਏ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅੱਧਾ ਪਾਣੀ ਹੋਰ ਪਾਵਾਂਗੇ। ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰੀ ਜਾਣਾ ਤੇ ਆਪਾਂ ਨਾਲ ਦੀ ਨਾਲ ਹੀ ਪਤਾ ਲੱਗ ਜਾਣਾ ਵੀ ਇਹਦੇ 'ਚ ਪਾਣੀ ਹੋਰ ਪੈਣਾ ਜਾਂ ਨਹੀਂ। ਆਪਾਂ ਇਹਨੂੰ ਮਿਕਸ ਕਰਦੇ ਰਹਿਣਾ ਤਾਂ ਕਿ ਜਿਹੜੀਆਂ ਬੇਸਣ ਦੀਆਂ ਗੱਠਾਂ ਉਹ ਨਾ ਰਹਿਣ, ਬੇਸਣ ਪੂਰੀ ਤਰ੍ਹਾਂ ਘੁਲ ਜਾਵੇ।
ਜੇ ਸਾਡਾ ਬੇਸਣ ਪੂਰੀ ਤਰ੍ਹਾਂ ਘੁਲੂਗਾ, ਜਿਹੜੀ ਸਾਡੀ ਬੂੰਦੀ ਹੈ ਨਾ, ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ, ਦੇਖਣ ਵਿੱਚ ਵੀ ਵਧੀਆ ਹੋਊਗੀ ਤੇ ਖਾਣ ਵਿੱਚ ਵੀ ਬਹੁਤ ਵਧੀਆ ਹੋਊਗੀ। ਹਾਂਜੀ, ਹੁਣ ਦੇਖੋ ਸਾਡਾ ਜਿਹੜਾ ਬੇਸਣ ਹਜੇ ਵੀ ਥੋੜ੍ਹਾ ਜਿਹਾ ਗਾੜ੍ਹਾ ਹੈ ਤੇ ਜਿਹੜਾ ਬਾਕੀ ਬਚਿਆ ਹੋਇਆ ਪਾਣੀ ਹੈ 2 ਕੁ ਚਮਚ, ਉਹ ਵੀ ਆਪਾਂ ਪਾ ਦੇਵਾਂਗੇ। ਸਾਡੀ ਸਾਰੀ ਦੀ ਸਾਰੀ ਕੌਲੀ ਪਾਣੀ ਦੀ ਇੱਕ ਕੌਲੀ ਬੇਸਣ ਦੇ ਵਿੱਚ ਸਾਡੀ ਤਿਆਰ ਹੋਈ ਤੀ, ਉਹ ਅਸੀਂ ਪਾਤੀ। ਅਸੀਂ ਬੇਸਣ ਲਿਆ 250 ਗ੍ਰਾਮ, ਅਸੀਂ ਭਾਂਡੇ ਨੂੰ ਵਿੱਚ ਪਾਇਆ, ਉਹਦੇ ਹਿਸਾਬ ਦੇ ਨਾਲ ਫਿਰ ਅਸੀਂ ਪਾਣੀ ਪਾਇਆ। ਜੇ ਸਾਡਾ ਮੇਜਰਮੈਂਟ ਸਹੀ ਹੈ ਤਾਂ ਸਾਡੇ ਜਿਹੜੇ ਲੱਡੂ ਉਹ ਬਣ ਕੇ ਸਹੀ ਹੋਣਗੇ, ਨਹੀਂ ਜੇ ਚਾਸ਼ਨੀ ਜ਼ਿਆਦਾ ਹੋ ਜਾਵੇ ਤਾਂ ਫਿਰ ਲੱਡੂ ਜਿਹੜੇ ਉਹ ਨਹੀਂ ਸਹੀ ਢੰਗ ਨਾਲ ਬਣਦੇ। ਹਾਂਜੀ, ਦੇਖੋ ਹੁਣ ਸਾਡਾ ਜਿਹੜਾ ਘੋਲ ਆ ਬੇਸਣ ਦਾ, ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿਹੜੇ 2 ਚਮਚ ਆ ਉਹ ਲੱਡੂਆਂ ਦੇ ਰੰਗ ਦੇ ਪਾਵਾਂਗੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਾਂਗੇ। ਹੁਣ ਦੇਖੋ ਬੇਸਣ ਦਾ ਰੰਗ ਆ ਜਿਹੜਾ ਉਹ ਬਦਲ ਗਿਆ, ਬਦਲ ਕੇ ਜਿਹੜਾ ਉਹ ਕਿੰਨਾ ਔਰੇਂਜ ਕਲਰ ਦਾ ਜਿਹੜਾ ਤਿਆਰ ਹੋ ਗਿਆ। ਜਿਹੜੇ ਸਾਡੇ ਲੱਡੂ ਆ ਉਹ ਔਰੇਂਜ ਕਰਨ ਦੇ ਹੀ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਕਲਰ ਨੂੰ ਤੇ ਜਿਹੜਾ ਇੱਕ ਬਰਾਬਰ ਇਹ ਸਾਡਾ ਘੋਲ ਤਿਆਰ ਹੋ ਗਿਆ। ਬਣਾਉਣਾ ਕੋਈ ਔਖਾ ਨਹੀਂ, ਸਾਨੂੰ ਜਿਹੜਾ ਮੇਜਰਮੈਂਟ ਉਹ ਸਾਡਾ ਸਹੀ ਹੋਣਾ ਚਾਹੀਦਾ। ਦੇਖੋ ਜਿਹੜਾ ਹੁਣ ਸਾਡਾ ਇਹ ਘੋਲ ਪੂਰੀ ਤਰ੍ਹਾਂ ਘੁਲ ਗਿਆ। ਹੁਣ ਆਪਾਂ ਇਹਨੂੰ ਇੱਕ ਕੜਛੀ ਦੇ ਨਾਲ ਹਿਲਾਵਾਂਗੇ ਚੰਗੀ ਤਰ੍ਹਾਂ, ਦੇਖਦੇ ਹਾਂ ਜਿਹੜਾ ਸਾਡਾ ਘੋਲ ਆ ਉਹ ਬਣ ਕੇ ਕਿਵੇਂ ਦਾ ਤਿਆਰ ਹੋਇਆ। ਦੇਖੋ ਸਾਡਾ ਘੋਲ ਹੈ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਸਾਡਾ ਘੋਲ ਵਧੀਆ ਤਿਆਰ ਹੈ ਤਾਂ ਜਿਹੜੀ ਸਾਡੀ ਬੂੰਦੀ ਉਹ ਵੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ। ਉਹਨੂੰ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ। ਜਿਹੜੀ ਬੂੰਦੀ ਉਹ ਸਾਡੇ ਝਰਨੀ ਦੇ ਹਿਸਾਬ ਦੇ ਨਾਲ ਤਿਆਰ ਹੋਊਗੀ, ਮੋਟੀ ਜਾਂ ਬਰੀਕ। ਜੇ ਸਾਡੀ ਝਰਨੀ ਦੇ ਛੇਕ ਮੋਟੇ ਆ ਤਾਂ ਜਿਹੜੀ ਸਾਡੀ ਬੂੰਦੀ ਉਹ ਮੋਟੀ ਹੋਊਗੀ, ਜੇ ਬਰੀਕ ਹੈ ਤਾਂ ਸਾਡੀ ਬੂੰਦੀ ਉਹ ਬਰੀਕ ਹੋਊਗੀ। ਆਪਾਂ ਨੇ ਪਾਈਆ ਹੀ ਤੇਲ ਪਾਇਆ, ਅਸੀਂ ਗਗਨ ਦਾ ਪਾਈਆ ਤੇਲ ਲਿਆਂਦਾ ਤੇ ਉਹੀ ਪਾਇਆ। ਹੁਣ ਦੇਖੋ ਆਪਾਂ ਨੇ ਕੜਛੀ ਨੂੰ ਕੜਛੀ ਦੇ ਨਾਲ ਪਾਇਆ, ਝਰਨੀ ਨੂੰ ਕੜਾਹੀ 'ਤੇ ਇੱਕ ਗਿੱਠ ਉੱਪਰ ਆਪਾਂ ਨੇ ਰੱਖਿਆ ਹੋਇਆ ਤੇ ਇੱਕ ਗਿੱਠ ਉੱਪਰ ਰੱਖ ਕੇ ਆਪਾਂ ਨੇ ਜਿਹੜੀ ਹੈ ਆਪਣਾ ਬੇਸਣ ਪਾਇਆ ਤੇ ਜਿਹੜੀ ਥੱਲੇ ਆ ਉਹ ਸਾਡੀ ਬੂੰਦੀ ਬਣ ਕੇ ਪੂਰੀ ਗੋਲ ਤਿਆਰ ਹੋਈ ਹੈ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਤੇਲ ਹੈ ਸਾਡਾ ਪੂਰੀ ਤਰ੍ਹਾਂ ਗਰਮ ਹੋਣਾ ਚਾਹੀਦਾ, ਕੜਿਆ ਹੋਣਾ ਚਾਹੀਦਾ ਤੇ ਜਿਹੜੀ ਬੂੰਦੀ ਹੈ ਅਸੀਂ ਪਾਉਣੀ ਹੈ, ਜਿਹੜੀ ਸਾਡੀ ਝਰਨੀ ਹੈ ਉਹ ਸਾਡੀ ਕੜਾਹੀ ਤੋਂ ਉੱਪਰ ਹੋਣੀ ਚਾਹੀਦੀ ਹੈ। ਜੇ ਸਾਡੀ ਕੜਾਹੀ ਦੇ ਨਾਲ ਝਰਨੀ ਲੱਗ ਗਈ ਤੇ ਜਿਹੜਾ ਬੇਸਣ ਉਹ ਸੁੱਕ ਜਾਂਦਾ ਸੇਕ ਦੇ ਨਾਲ, ਤਾਂ ਕਰਕੇ ਜਿਹੜੀ ਝਰਨੀ ਹੈ ਉਹ ਆਪਾਂ ਨੇ ਉੱਪਰ ਰੱਖਣੀ ਹੈ। ਫਿਰ ਜਿਹੜੀ ਆਪਾਂ ਨੇ ਉਹ ਬੂੰਦੀ ਕੜਛੀ ਦੇ ਨਾਲ ਆਪਣਾ ਬੇਸਣ ਪਾਉਣਾ।
ਦੇਖੋ, ਸਾਡੀ ਜਿਹੜੀ ਬੂੰਦੀ ਆ ਉਹ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਦੁਬਾਰਾ ਹੋਰ ਪਾਵਾਂਗੇ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਮੈਨੂੰ ਉਮੀਦ ਹੈ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾਇਓ। ਹਾਂਜੀ, ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਲਿਕਵਿਡ ਆਪਣਾ ਤੇਲ ਹੈ ਜਿਹੜਾ ਉਹਨੂੰ ਚੰਗੀ ਤਰ੍ਹਾਂ ਝਾੜਤਾ। ਹੁਣ ਆਪਾਂ ਝਰਨੀ ਦੇ ਵਿੱਚ ਦੁਬਾਰਾ ਜਿਹੜਾ ਬੇਸਣ ਪਾਵਾਂਗੇ। ਝਰਨੀ ਨੂੰ ਉੱਪਰ ਰੱਖਣਾ। ਜਦੋਂ ਆਪਾਂ ਨੇ ਹੁਣ ਝਰਨੀ ਦੇ ਵਿੱਚ ਬੇਸਣ ਪਾ ਲਿਆ, ਸਾਡੀ ਝਰਨੀ ਸਾਫ਼ ਹੋ ਗਈ। ਆਪਾਂ ਨੇ ਨਾਲ ਲੱਗਦੇ ਹੀ ਝਰਨੀ ਨੂੰ ਜਿਹੜੀ ਪਾਣੀ ਦੇ ਵਿੱਚ ਧੋ ਲੈਣਾ ਨਾਲ ਦੀ ਨਾਲ। ਪਾਣੀ ਆਪਣੇ ਕੋਲ ਰੱਖਣਾ, ਨਾਲ ਦੀ ਨਾਲ ਜਿਹੜੀ ਝਰਨੀ ਆਪਾਂ ਨੇ ਧੋ ਕੇ ਕੱਪੜੇ ਦੇ ਨਾਲ ਜਦੀ ਸੁਕਾ ਲੈਣੀ ਹੈ, ਕਿਉਂਕਿ ਆਪਾਂ ਨੇ ਜਿਹੜਾ ਦੂਜੀ ਵਾਰੀ ਪਾਉਣਾ, ਫਿਰ ਉਹ ਜਿਹੜੀ ਸਾਡੀ ਝਰਨੀ ਹੈ ਸਾਫ਼ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ ਛੇਕ ਆ ਜਿਹੜੇ ਉਹ ਬੰਦ ਹੋ ਜਾਂਦੇ। ਇਸ ਕਰਕੇ ਸਾਨੂੰ ਨਾਲ ਕੋਲ ਪਾਣੀ ਰੱਖਣਾ, ਪਾਣੀ ਦੇ ਵਿੱਚ ਨਾਲ ਲੱਗਦੀ ਜਿਹੜੀ ਆਪਾਂ ਨੇ ਝਰਨੀ ਧੋਣੀ ਹੈ। ਹੁਣ ਦੇਖੋ, ਮੈਂ ਪਾਇਆ, ਮੈਂ ਨਾਲ ਲੱਗਦੀ ਝਰਨੀ ਨੂੰ ਧੋ ਕੇ ਕੱਪੜੇ ਨਾਲ ਨਾਲ ਦੀ ਨਾਲ ਜਿਹੜਾ ਸੁਕਾ ਲਿਆ। ਦੇਖੋ, ਸਾਡੀ ਜਿਹੜੀ ਬੂੰਦੀ ਬਣ ਕੇ ਦੂਜੀ ਵਾਰੀ ਵੀ ਬਹੁਤ ਵਧੀਆ ਤਿਆਰ ਹੋ ਗਈ। ਆਪਾਂ ਨੇ ਇਸੇ ਤਰ੍ਹਾਂ ਜਿਹੜੀ ਸਾਰੀ ਬੂੰਦੀ ਤਿਆਰ ਕਰ ਲੈਣੀ ਹੈ। ਬੂੰਦੀ ਸਾਡੀ ਬਣ ਕੇ ਬਿਲਕੁਲ ਗੋਲ ਸ਼ੇਪ ਦੇ ਵਿੱਚ ਤਿਆਰ ਹੋਈ ਹੈ। ਬਸ ਇੰਨਾ ਜਿਹੜੀ ਝਰਨੀ ਦੇ ਉੱਪਰ ਆਪਾਂ ਪਾਣਾ ਹੈ, ਉਹ ਸਾਡੀ ਕੜਾਹੀ ਤੇ ਥੋੜ੍ਹੀ ਜਿਹੀ ਉੱਪਰ ਹੋਣੀ ਚਾਹੀਦੀ ਹੈ ਤੇ ਤੇਲ ਜਿਹੜਾ ਸਾਡਾ ਪੂਰੀ ਤਰ੍ਹਾਂ ਗਰਮ ਹੋਣਾ ਚਾਹੀਦਾ। ਜੇ ਇਹ ਸਾਡੇ ਦੋ ਤਰੀਕੇ ਆ ਬੂੰਦੀ ਨੂੰ ਸਹੀ ਢੰਗ ਨਾਲ ਬਣਾਉਣ ਦੇ। ਜੇ ਆਪਾਂ ਇੱਕੇ ਦਮ ਕੜਾਹੀ ਦੇ ਕੋਲ ਕਰਕੇ ਪਾਵਾਂਗੇ ਤੇ ਫਿਰ ਜਿਹੜਾ ਸਾਡਾ ਬੇਸਣ ਉਹ ਥੱਲੇ ਕੜਾਹੀ ਦੇ ਵਿੱਚ ਜਾ ਕੇ ਇਕੱਠਾ ਹੋ ਜਾਊਗਾ, ਉਹ ਸਾਡੀ ਬੂੰਦੀ ਨਹੀਂ ਬਣਨੀ, ਉਹ ਸਾਡਾ ਸਾਰਾ ਹੀ ਜਿਹੜਾ ਬੇਸਣ ਉਹ ਖਰਾਬ ਹੋ ਜਾਊਗਾ ਤੇ ਇਕੱਠਾ ਹੋ ਜਾਊਗਾ। ਹੁਣ ਬਣਾਵਾਂਗੇ ਆਪਾਂ ਚਾਸ਼ਣੀ। ਅਸੀਂ 250 ਗ੍ਰਾਮ ਜਿਹੜੀ ਚੀਨੀ ਲਈ ਹੈ, ਉਹਦੇ ਵਿੱਚ ਅਸੀਂ ਅੱਧੀ ਕੌਲੀ ਜਿਹੜੀ ਪਾਣੀ ਦੀ ਪਾਈ ਹੈ। ਅੱਧੀ ਕੌਲੀ ਪਾਣੀ ਦੀ ਪਾ ਕੇ ਉਹਦੇ ਵਿੱਚ 250 ਗ੍ਰਾਮ ਚੀਨੀ ਆਪਾਂ ਨੇ ਪਾਈ ਹੈ। ਹੁਣ ਆਪਾਂ ਨੇ ਇਹਨੂੰ ਹਿਲਾਈ ਜਾਣਾ, ਹਿਲਾਉਂਦੇ ਹਿਲਾਉਂਦੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਘੋਲ ਦੇਣਾ। ਚਾਸ਼ਣੀ ਜਿਹੜੀ ਸਾਡੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ। ਪਾਣੀ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਜਦੋਂ ਆਪਾਂ ਚਾਸ਼ਣੀ ਬਣਾਉਣੀ ਹੈ, ਪਾਣੀ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ। ਸਾਡੀ 250 ਗ੍ਰਾਮ ਚੀਨੀ ਤੀ, ਉਹ ਇੱਕ ਕੌਲੀ ਤਿਆਰ ਹੋਈ ਤੀ, ਅਸੀਂ ਅੱਧੀ ਕੌਲੀ ਜਿਹੜੀ ਪਾਣੀ ਦੀ ਪਾਈ। ਹੁਣ ਅਸੀਂ ਉਹਨੂੰ ਚੰਗੀ ਤਰ੍ਹਾਂ ਕਾੜ ਲਿਆ। ਚੰਗੀ ਤਰ੍ਹਾਂ ਕਾੜ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਤਾਰ ਹਲਕੀ ਜਿਹੀ ਜਿਹੜੀ ਜੁੜਮੀ ਜਿਹੀ ਬਸ ਆਪਾਂ ਨੇ ਉਹੀ ਤਿਆਰ ਕਰਨੀ ਹੈ, ਜ਼ਿਆਦਾ ਨਹੀਂ ਇਹ ਕਾੜਨੀ। ਹੁਣ ਦੇਖੋ, ਜਿਹੜੀ ਸਾਡੀ ਚਾਸ਼ਣੀ ਉਹ ਬਣ ਕੇ ਤਿਆਰ ਹੋ ਗਈ। ਆਪਾਂ ਨੇ ਉਹਦੇ ਵਿੱਚ ਮਗਜ਼ ਤੇ ਇਲਾਇਚੀ ਦਾ ਪਾਊਡਰ ਆਪਾਂ ਨੇ ਕੁੱਟ ਕੇ ਪਾ ਦਿੱਤਾ।
ਹੁਣ ਦੇਖੋ, ਜਿਹੜੀ ਚਾਸਣੀ ਤੀ, ਜਿਹੜਾ ਆਪਾਂ ਨੇ ਚਾਸਣੀ ਤਿਆਰ ਕਰੀ ਤੀ, ਆਪਾਂ ਨੇ ਉਹਦੇ ਵਿੱਚ ਬੂੰਦੀ ਪਾਈ ਆ, ਉਹਨੇ ਜਿਹੜੀ ਸਾਰਾ ਚਾਸਣੀ ਸੋਖਤ ਕਰ ਲਿਆ, ਸਾਰਾ ਮਿੱਠਾ ਆਪਣਾ ਸੋਖਤ ਕਰ ਲਿਆ ਅਤੇ ਜਿਹੜੀ ਬੂੰਦੀ ਆ ਸਾਡੀ ਬਿਲਕੁਲ ਖੁਸ਼ਕ ਹੋ ਗਈ। ਬੂੰਦੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਠੰਡੀ ਕਰਨ ਵਾਸਤੇ ਇੱਕ ਪਲੇਟ ਦੇ ਵਿੱਚ ਪਾ ਲਵਾਂਗੇ। ਫਿਰ ਜਦੋਂ ਇਹ ਹਲਕੀ ਜਿਹੀ ਠੰਡੀ ਹੋਊਗੀ, ਫਿਰ ਆਪਾਂ ਇਹਦੇ ਲੱਡੂ ਆ ਜਿਹੜੇ ਬਣਾਵਾਂਗੇ। ਲੱਡੂ ਅਸੀਂ ਇਹਦੇ ਬਹੁਤ ਹੀ ਆਸਾਨੀ ਦੇ ਨਾਲ ਬਣਾ ਸਕਦੇ ਹਾਂ ਅਤੇ ਹਲਵਾਈ ਜਿਸ ਤਰ੍ਹਾਂ ਹਲਵਾਈ ਬਣਾਉਂਦਾ, ਆਪਾਂ ਉਸ ਸਟਾਈਲ ਦੇ ਜਿਹੜੇ ਲੱਡੂ ਤਿਆਰ ਘਰ ਦੇ ਵਿੱਚ ਕਰ ਸਕਦੇ ਹਾਂ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ, ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰੋ। ਹਾਂਜੀ, ਹੁਣ ਦੇਖੋ ਸਾਡੀ ਬੂੰਦੀ ਹਲਕੀ ਹਲਕੀ ਠੰਡੀ ਹੋ ਗਈ। ਆਪਾਂ ਨੇ ਇਹਦੇ ਬਣਾਉਣੇ ਲੱਡੂ, ਕਿਉਂਕਿ ਸਾਡੀ ਜਿਹੜੀ ਝਰਨੀ ਤੇ ਉਹਦੇ ਜਿਹੜੇ ਛੇਕ ਤੇ ਉਹ ਮੋਟੇ ਤੇ, ਇਸ ਕਰਕੇ ਜਿਹੜੀ ਸਾਡੀ ਬੂੰਦੀ ਆ ਉਹ ਮੋਟੀ ਤਿਆਰ ਹੋਈ ਆ। ਦੇਖੋ, ਲੱਡੂ ਜਦ ਆਪਾਂ ਨੇ ਵੱਟਣੇ ਆ ਇਹਦੇ, ਇਹ ਹਜੇ ਗਰਮ ਹੈ, ਜਦ ਆਪਾਂ ਨੇ ਇਹਦੇ ਲੱਡੂ ਵੱਟਣੇ, ਆਪਾਂ ਨੇ ਇਹਨੂੰ ਕੁੱਟ ਕੇ ਦੱਬਣਾ, ਕੁੱਟ ਕੇ ਦੱਬਣਾ ਤਾਂ ਕਿ ਪੂਰੀ ਤਰ੍ਹਾਂ ਜੁੜ ਜਾਵੇ। ਜਦੋਂ ਇਹਨੇ ਠੰਡਾ ਹੋਣਾ, ਲੱਡੂ ਸਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਅਜੇ ਇਹ ਗਰਮ ਹੈ, ਜਦੋਂ ਇਹ ਠੰਡੇ ਹੋਣਗੇ ਫਿਰ ਬਹੁਤ ਹੀ ਵਧੀਆ ਆਪਾਂ ਇਹਨੂੰ ਤੋੜ ਸਕਦੇ ਹਾਂ, ਬਿਲਕੁਲ ਜਿਸ ਤਰ੍ਹਾਂ ਹਲਵਾਈ ਨੇ ਬਣਾਏ ਹੁੰਦੇ ਆ। ਜਦੋਂ ਆਪਾਂ ਨੇ ਲੱਡੂ ਨੂੰ ਵੱਟਣਾ, ਪੂਰੀ ਤਰ੍ਹਾਂ ਘੁੱਟ ਘੁੱਟ ਕੇ ਉਹਨੂੰ ਇਕੱਠਾ ਕਰਨਾ ਤਾਂ ਕਿ ਇਹ ਖੁੱਲ੍ਹੇ ਨਾ। ਗਰਮ ਹੋਣ ਕਰਕੇ ਇਹ ਥੋੜ੍ਹੇ ਜਿਹੇ ਨਰਮ ਹੈ, ਜਦੋਂ ਇਹ ਠੰਡੇ ਹੋਣਗੇ ਇਹਨਾਂ ਨੇ ਬਿਲਕੁਲ ਠੀਕ ਹੋ ਜਾਣਾ। ਇੱਕ ਇੱਕ ਕਰਕੇ ਅਸੀਂ ਸਾਰੇ ਲੱਡੂ ਜਿਹੜੇ ਅੱਕਣੇ ਆਪਣੇ ਤਿਆਰ ਕਰਨੇ। ਦੇਖੋ, ਲੱਡੂ ਦੇਖਣ ਦੇ ਵਿੱਚ ਕਿੰਨੇ ਵਧੀਆ, ਖਾਣ ਦੇ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਹੋਣਗੇ। ਸਾਡਾ ਜੇ ਮੇਜਰਮੈਂਟ ਸਹੀ ਹੈ ਤਾਂ ਆਪਾਂ ਲੱਡੂਆਂ ਨੂੰ ਘਰ ਦੇ ਵਿੱਚ ਬਹੁਤ ਹੀ ਆਸਾਨ ਢੰਗ ਦੇ ਨਾਲ ਬਣਾ ਸਕਦੇ ਹਾਂ। ਦੇਖੋ, ਅਸੀਂ ਪਾਈਆ ਬੇਸਣ ਦੇ ਵਿੱਚ 7-8 ਲੱਡੂ ਜਿਹੜੇ ਬਣਾ ਕੇ ਤਿਆਰ ਕਰ ਲਏ ਅਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ। ਜੇ ਤੁਹਾਨੂੰ ਮੇਰੇ ਬਣਾਉਣ ਦਾ ਢੰਗ ਵਧੀਆ ਲੱਗਿਆ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਬਾਕੀ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖੋ, ਸਾਡੇ ਜਿਹੜੇ ਲੱਡੂ ਆ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਕੋਈ ਇਹ ਨਹੀਂ ਕਹਿ ਸਕਦੇ ਹਲਵਾਈ ਨੇ ਬਣਾਇਆ ਜਾਂ ਆਪਾਂ ਨੇ ਘਰ ਦੇ ਵਿੱਚ ਇਹ ਤਿਆਰ ਕਰਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।